NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਬੜਾ ਮਹੱਤਵਪੂਰਨ ਜਿਹੜਾ ਇੱਕ ਇੰਪੋਰਟੈਂਟ ਇਸ਼ੂ ਹੈ, ਜੋ ਪੰਜਾਬ ਦੇ ਗਰੀਬਾਂ ਨਾਲ, ਬੇਸ਼ੱਕ ਉਹ ਦਲਿਤ ਹੋਵੇ, ਬੇਸ਼ੱਕ ਉਹ ਛੋਟਾ ਕਿਸਾਨ ਹੋਵੇ, ਬੇਸ਼ੱਕ ਛੋਟਾ ਵਪਾਰੀ ਹੋਵੇ, ਉਹਨਾਂ ਦੇ ਢਿੱਡ ਤੇ ਲੱਤ ਮਾਰੀ ਜਿਹੜੀ ਅੱਜ ਉਹ ਸੈਂਟਰ ਦੀ ਮੋਦੀ ਸਰਕਾਰ, ਬੀਜੇਪੀ ਦੀ ਸਰਕਾਰ ਨੇ ਪੰਜਾਬ ਦੇ ਅੰਦਰ ਕੋਈ 55 ਲੱਖ ਲੋਕਾਂ ਨੂੰ ਜੋ ਰਾਸ਼ਨ ਮਿਲਦਾ, ਜੋ ਉਹ ਬੰਦ ਕਰਨ ਦੀ ਉਹਨਾਂ ਨੇ ਇੱਕ ਕੋਸ਼ਿਸ਼ ਕੀਤੀ ਹੈ। ਉਹਦੇ ਵਿੱਚੋਂ 23 ਲੱਖ ਲੋਕਾਂ ਦਾ ਜੁਲਾਈ ਦੇ ਵਿੱਚ PYC ਦੇ ਤਹਿਤ ਉਹ ਪਹਿਲਾਂ ਹੀ ਬੰਦ ਕਰ ਚੁੱਕੀ ਹੈ। ਅੱਜ ਅਸੀਂ ਸਾਰੇ, ਸਾਡੇ ਸਾਰੇ ਸਾਥੀ, ਮੇਰੇ ਨਾਲ ਸਰਦਾਰ ਸਤਨਾਮ ਸਿੰਘ ਜੀ, ਗੁਰਦਾਸਪੁਰ ਸਾਹਿਬ ਜ਼ਿਲ੍ਹਾ ਪ੍ਰਧਾਨ, ਔਰ ਬਲਾਚੌਰ ਦੇ ਐਮਐਲਏ ਸਾਡੇ ਭੈਣ ਸੰਤੋਖ ਕਟਾਰੀਆ ਜੀ, ਔਰ ਇੱਥੋਂ ਦੇ ਹਲਕਾ ਇੰਚਾਰਜ ਲਾਲੂ ਮੋਹਨ ਪਾਠਕ ਜੀ, ਔਰ ਗੁੱਜਰ ਸਮਾਜ ਦੇ ਜੋ ਹੁਣੇ ਹੁਣੇ ਪ੍ਰਧਾਨ ਲਾਏ ਆ, ਚੇਅਰਮੈਨ ਲਾਏ ਆ, ਬ੍ਰਿਗੇਡੀਅਰ ਰਾਜਕੁਮਾਰ ਜੀ ਔਰ ਲੋਕ ਸਭਾ ਦੇ ਇੰਚਾਰਜ ਕੁਲਦੀਪ ਭਰਾ ਜੀ, ਐਸਸੀ ਵਿੰਗ ਦੇ ਪ੍ਰਧਾਨ ਤੋਂ ਇਲਾਵਾ ਜਿੰਨੀ ਵੀ ਲੀਡਰਸ਼ਿਪ ਆਈ ਆ, ਉਹ ਇਹੀ ਗੱਲ ਵਿਰੋਧ ਦੇ ਵਿੱਚ, ਬੀਜੇਪੀ ਦੇ ਵਿਰੋਧ ਦੇ ਵਿੱਚ ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ। ਔਰ ਪੰਜਾਬ ਦੇ ਵਿੱਚ 1 ਕਰੋੜ 53 ਲੱਖ ਲੋਕਾਂ ਨੂੰ ਜਿਹੜਾ ਰਾਸ਼ਨ ਕਾਰਡ ਆ, ਉਹਦੇ ਥਰੂ ਖਾਣ ਨੂੰ ਜਿਹੜੀ ਕਣਕ ਮਿਲਦੀ ਹੈ। ਪਰ ਮੋਦੀ ਸਰਕਾਰ ਨੇ ਇਹ ਫਰਮਾਨ ਜਾਰੀ ਕਰ ਦਿੱਤਾ ਕਿ ਤੁਸੀਂ ਕੁਛ ਲੋਕ ਜਿਹੜੇ eKYC ਨਾਲ, ਉਹਦੇ ਕਵਰੇਜ ਦੇ ਅੰਦਰ ਨਹੀਂ ਆਉਂਦੇ, ਉਹਦਾ 55 ਲੱਖ ਲੋਕਾਂ ਦਾ ਰਾਸ਼ਨ ਬੰਦ ਕਰਨ ਦੀ ਉਹਨਾਂ ਨੇ ਹਦਾਇਤ ਦੇ ਦਿੱਤੀ। ਔਰ 23 ਲੱਖ ਲੋਕਾਂ ਦਾ ਰਾਸ਼ਨ ਉਹਨਾਂ ਨੇ ਜੁਲਾਈ 'ਚ ਬੰਦ ਕਰਤਾ ਔਰ ਸਰਕਾਰ ਨੂੰ ਹਦਾਇਤ ਕੀਤੀ ਹੈ ਕਿ 8,02,493 ਪਰਿਵਾਰ, ਇੱਕ ਪਰਿਵਾਰ ਦਾ ਅਸੀਂ ਐਵਰੇਜ ਚਾਰ ਮੈਂਬਰ ਲਾਈਏ ਤਾਂ 32 ਕੁ ਲੱਖ ਇਹ ਬਣਦਾ, ਤੇ ਟੋਟਲ 55 ਲੱਖ ਲੋਕਾਂ ਦੇ ਪੇਟ 'ਚ ਲੱਤ ਮਾਰੀ ਹੈ। ਉਹਨਾਂ ਦੇ ਘਰਾਂ ਦੇ ਵਿੱਚ ਜਿਹੜੀ ਰੋਟੀ ਪੱਕਦੀ ਆ, ਉਹਨੂੰ ਰੋਟੀ ਪੱਕਣ ਤੋਂ ਰੋਕਣ ਦੇ ਲਈ, ਉਹਨਾਂ ਦਾ ਚੁੱਲ੍ਹਾ ਨਾ ਬਲੇ, ਇਹ ਫਰਮਾਨ ਜਾਰੀ ਕੀਤਾ। ਮੈਂ ਸਮਝਦਾ ਕਿ ਇਸ ਤੋਂ ਵੱਡੀ ਕਿਸੇ ਵੀ ਸਟੇਟ ਨਾਲ ਜ਼ਿਆਦਤੀ ਨਹੀਂ ਹੋ ਸਕਦੀ, ਉਹ ਵੀ ਸਟੇਟ ਪੰਜਾਬ ਵਰਗਾ, ਜਦੋਂ ਦੇਸ਼ ਦੇ ਵਿੱਚ ਅੰਨ ਨਹੀਂ ਮਿਲਦਾ ਸੀ, ਪੰਜਾਬ ਦੇ ਕਿਸਾਨ ਨੇ ਆਪਣਾ ਖੂਨ ਪਸੀਨਾ ਬਹਾ ਕੇ, ਪੰਜਾਬ ਦੇ ਕਿਸਾਨ ਨੇ ਪੰਜਾਬ ਦਾ ਪਾਣੀ ਵੱਧ ਤੋਂ ਵੱਧ ਯੂਜ਼ ਕਰਕੇ ਦੇਸ਼ ਦਾ ਢਿੱਡ ਭਰਿਆ। ਅੱਜ ਉਸੇ ਪੰਜਾਬ ਦੇ ਲੋਕਾਂ ਨੂੰ ਖਾਣੇ ਤੋਂ ਵਾਂਝਾ ਕੀਤਾ ਜਾ ਰਿਹਾ, ਰੋਟੀ ਤੋਂ ਵਾਂਝਾ ਕੀਤਾ ਜਾ ਰਿਹਾ। ਉਹਦੇ ਖਿਲਾਫ ਅਸੀਂ ਅੱਜ ਇਕੱਠੇ ਹੋਏ ਹਾਂ। ਪਰ ਮੈਂ ਸਮਝਦਾ ਬੀਜੇਪੀ ਦੀ ਮੋਦੀ ਸਰਕਾਰ ਜੇ ਇਹ ਸੋਚਦੀ ਹੈ ਕਿ ਅਸੀਂ 55 ਲੱਖ ਲੋਕਾਂ ਨੂੰ ਰੋਟੀ ਤੋਂ ਵਾਂਝਾ ਕਰ ਦਾਂਗੇ, ਇਹ ਪੋਸੀਬਲ ਨਹੀਂ, ਕਿਉਂਕਿ ਅੱਜ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਹੈ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇਹ ਪਹਿਲਾਂ ਹੀ ਉਹ ਕਹਿ ਚੁੱਕੇ ਆ ਕਿ 55 ਲੱਖ ਚੋਂ ਇੱਕ ਵੀ ਬੰਦਾ ਜਿਹੜਾ ਉਹ ਅਸੀਂ ਰੋਟੀ ਤੋਂ ਵਾਂਝਾ ਨਹੀਂ ਰਹਿਣ ਦਿਆਂਗੇ, ਉਹਨੂੰ ਪੰਜਾਬ ਸਰਕਾਰ ਦੇਵੇਗੀ। ਅਸੀਂ ਕੇਂਦਰ ਦੀ ਸਰਕਾਰ ਦੇ ਖਿਲਾਫ ਲੜਾਂਗੇ। ਇਹ ਕੋਈ ਪਹਿਲੀ ਵਾਰੀ ਨਹੀਂ ਕਿ ਜੇ ਭਗਵੰਤ ਮਾਨ ਸਾਹਿਬ ਕਹਿ ਰਹੇ ਆ ਕਿ ਅਸੀਂ ਸਾਰਿਆਂ ਨੂੰ ਰੋਟੀ ਦੇਵਾਂਗੇ, ਇਹ ਕਿਸੇ ਪਾਸਟ ਦੇ ਆਧਾਰ ਤੇ ਕਿਹਾ ਜਾ ਸਕਦਾ। ਤੁਹਾਨੂੰ ਪਤਾ ਕਿ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਿਹੜਾ 1.5-2 ਲੱਖ ਰਹਿ ਗਿਆ ਸੀ ਪਿਛਲੀ ਕਾਂਗਰਸ ਸਰਕਾਰ ਵੇਲੇ, ਔਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪੰਜਾਬ ਦੇ ਲੋਕਾਂ ਨਾਲ ਇਹ ਵਾਅਦਾ ਕੀਤਾ ਕਿ ਅਸੀਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਕਰਕੇ ਲੋਕਾਂ ਨੂੰ ਐਜੂਕੇਸ਼ਨ ਦੇਣੀ ਹੈ। ਔਰ ਅੱਜ ਜੇਕਰ 3 ਲੱਖ ਤੋਂ ਜਿਹੜਾ 1.5 ਤੋਂ 2 ਲੱਖ ਰਹਿ ਗਿਆ ਸੀ, ਜੇ ਅੱਜ 3 ਲੱਖ ਤੋਂ ਉੱਪਰ ਬੱਚੇ ਜਿਹੜੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਲੈ ਰਹੇ ਆ, ਉਹ 1000 ਕਰੋੜ ਰੁਪਏ ਦੇ ਕਰੀਬ ਜਿਹੜਾ ਸੈਂਟਰ, ਜਿਹੜੀ ਸਾਡੀ ਉਹਦੀ ਫੀਸ ਬਣਦੀ ਹੈ, ਜਿਹੜੀ ਉਹਦੀ ਗ੍ਰਾਂਟ ਬਣਦੀ, ਉਹ ਇਸ਼ੂ ਕੀਤੀ। ਇਸੇ ਆਧਾਰ ਤੇ ਅੱਜ ਪੰਜਾਬ ਦੇ ਲੋਕ ਇਹ ਵਿਸ਼ਵਾਸ ਕਰਦੇ ਆ ਕਿ ਜੇ ਇਹਨਾਂ ਨੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਿੱਤੀ ਹੈ, ਆਪਣੇ ਕੀਤੇ ਵਾਅਦੇ 300 ਯੂਨਿਟ ਲੋਕਾਂ ਨੂੰ ਦਿੱਤੇ ਆ, ਜੇ 10 ਲੱਖ ਦੀ ਜਿਹੜੀ ਹੈਲਥ ਸਕੀਮ ਲੈ ਕੇ ਆ ਰਹੇ ਆ, ਤੇ ਮੈਂ ਸਮਝਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਤੇ ਲੋਕ ਵਿਸ਼ਵਾਸ ਕਰਦੇ ਆ। ਪਰ ਜੇਕਰ ਮੋਦੀ ਸਰਕਾਰ ਇਹ ਸੋਚਦੀ ਆ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀ ਰੋਟੀ ਖੋਲਾਂਗੇ, ਇਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਆਮ ਆਦਮੀ ਪਾਰਟੀ ਸਰਕਾਰ ਨਹੀਂ ਹੋਣ ਦੇਵੇਗੀ।
ਐਮ ਸਾਹਿਬ, ਉਹ ਤਾਂ ਇਹ ਵੀ
ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਸਾਰਾ ਐਕਸਪਲੇਨ ਕੀਤਾ ਹੈ, ਬਿਲਕੁਲ ਬੀਜੇਪੀ ਜਿਹੜੀ ਹੈ ਉਹ ਪੰਜਾਬ ਦੇ ਨਾਲ ਪਹਿਲਾਂ ਤੋਂ ਵੀ ਕਰਦੀ ਧੱਕਾ ਤੇ ਹੁਣ ਵੀ ਜਿਹੜਾ ਇਹ ਧੱਕਾ ਹੋ ਰਿਹਾ। ਤੁਸੀਂ ਦੇਖੋ, ਅਗਰ 1 ਕਰੋੜ 53 ਲੱਖ ਦੇ ਵਿੱਚੋਂ ਲਗਭਗ 55 ਲੱਖ ਲੋਕਾਂ ਦੇ ਕਾਰਡ ਕੱਟ ਦੇਣੇ ਆ, ਜਿੱਦਾਂ ਦੱਸਿਆ ਡਾਕਟਰ ਸਾਹਿਬ ਨੇ, 23 ਲੱਖ ਲੋਕਾਂ ਦੇ ਕੱਟ ਚੁੱਕੇ ਆ, ਲਗਭਗ 32 ਲੱਖ ਦੀ ਕੱਟਣ ਦੀ ਹੋਰ ਤਿਆਰੀ ਹੈ। ਇੱਕ ਤਿਹਾਈ ਤੋਂ ਵੀ ਜ਼ਿਆਦਾ, ਲਗਭਗ 35% ਜਿਹੜੇ ਉਹ ਕਾਰਡ ਕੱਟ ਦੇਣੇ, ਇਸ ਤਰ੍ਹਾਂ ਬੜਾ ਹੋਰ ਧੱਕਾ ਨਹੀਂ ਹੋ ਸਕਦਾ। ਔਰ ਜੇ ਜਿਸ ਤਰ੍ਹਾਂ ਬੀਜੇਪੀ ਸਰਕਾਰ ਆਈ ਸੀ, ਇਹ ਕਹਿੰਦੇ ਸੀ ਕਿ ਸਬਕਾ ਸਾਥ ਸਬਕਾ ਵਿਕਾਸ, ਇਹ ਜੋ ਕਹਿ ਰਹੇ ਸੀਗੇ ਉਹ ਕਹਿਣੀ ਔਰ ਕਥਨੀ ਦੇ ਵਿੱਚ ਕਿੰਨਾ ਫਰਕ ਹੈ, ਇਹ ਬੀਜੇਪੀ ਨੂੰ ਸੋਚਣਾ ਚਾਹੀਦਾ ਹੈ। ਔਰ ਖਾਸ ਤੌਰ ਤੇ ਪੰਜਾਬ ਦੇ ਨਾਲ ਪਹਿਲਾਂ ਤੋਂ ਹੀ ਵਾਰ-ਵਾਰ ਵਾਰ-ਵਾਰ ਜਿਹੜੇ ਉਹਨਾਂ ਦੇ ਹੱਕਾਂ ਤੇ ਡਾਕੇ ਮਾਰੇ ਜਾ ਰਹੇ ਆ। ਜਿਸ ਤਰ੍ਹਾਂ ਜੀਐਸਟੀ ਦਾ ਥੋੜ੍ਹੇ ਦਿਨ ਪਹਿਲਾਂ ਚੀਮਾ ਸਾਹਿਬ ਨੇ ਦੱਸਿਆ, ਜੀਐਸਟੀ ਦਾ ਹਜ਼ਾਰਾਂ ਹੀ ਕਰੋੜ ਰੁਪਇਆ ਜਿਹੜਾ ਉਹ ਰੁਕਿਆ ਹੋਇਆ, ਔਰ ਸਾਡੀ ਆਰਡੀਐਫ ਦਾ 8000 ਕਰੋੜ ਰੁਪਇਆ ਜਿਹੜਾ ਹੁਣ ਲਗਭਗ 10,000 ਦੇ ਕਰੀਬ ਬਣਨ ਵਾਲਾ, ਉਹ ਰੁਕਿਆ ਹੋਇਆ। ਜੇ ਇਹ ਪੰਜਾਬ ਦੇ ਨਾਲ, ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਕਿ ਅਗਰ ਆਮ ਆਦਮੀ ਪਾਰਟੀ ਨਾਲ ਕੋਈ ਅਲਰਜੀ ਹੈ, ਲੇਕਿਨ ਪੰਜਾਬ ਦੇ ਲੋਕਾਂ ਨਾਲ ਤਾਂ ਉਹਨਾਂ ਨੂੰ ਇਹ ਧੱਕਾ ਨਹੀਂ ਕਰਨਾ ਚਾਹੀਦਾ। ਔਰ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਬੀਜੇਪੀ ਦੇ ਸਾਡੇ ਪੰਜਾਬ ਦੀ ਲੀਡਰਸ਼ਿਪ ਹੈ, ਉਹ ਪੰਜਾਬ ਦੇ ਅੱਜ ਹੱਕ ਮਾਰੇ ਜਾ ਰਹੇ ਆ, ਉਹਨਾਂ ਬਾਰੇ ਕਿਉਂ ਨਹੀਂ ਬੋਲਦੀ? ਬੀਜੇਪੀ ਦੇ ਲੀਡਰਾਂ ਨੂੰ ਖੁੱਲ੍ਹ ਕੇ ਬੋਲਣਾ ਚਾਹੀਦਾ। ਆਖਰ ਉਹਨਾਂ ਨੇ ਵੋਟਾਂ ਪੰਜਾਬ ਤੋਂ ਲੈਣੀਆਂ। ਅਗਰ ਉਹ ਪੰਜਾਬ ਤੋਂ ਵੋਟਾਂ ਲੈਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਵਿੱਚ ਧੱਕੇ ਹੋ ਰਹੇ ਆ, ਤਾਂ ਉਹਨਾਂ ਨੂੰ ਖੁੱਲ੍ਹ ਕੇ ਬੋਲਣਾ ਚਾਹੀਦਾ ਔਰ ਪੰਜਾਬ ਦੇ ਜਿਹੜੇ ਹੱਕ ਸੈਂਟਰ ਗਵਰਨਮੈਂਟ ਮਾਰ ਰਹੀ ਹੈ, ਉਹਨਾਂ ਨੂੰ ਇਹ ਵਾਪਸ ਕਰਨਾ ਚਾਹੀਦੇ ਹੈ। ਔਰ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ ਕਿ 2011 ਦੇ ਵਿੱਚ ਸੈਂਸਸ ਹੋਇਆ ਸੀਗਾ, ਜਿਹਦੇ ਹਿਸਾਬ ਦੇ ਨਾਲ ਇਹ ਜਿਹੜਾ ਰਾਸ਼ਨ ਕਾਰਡ ਮਿਲ ਰਹੇ ਆ, ਔਰ 2021 ਦੇ ਵਿੱਚ ਦੁਬਾਰਾ ਇਹਦਾ ਸੈਂਸਸ ਹੋਣਾ ਚਾਹੀਦਾ ਸੀ, ਜਿਹੜਾ ਨਹੀਂ ਹੋਇਆ। ਇਹ ਕੋਟਾ ਵਧਣਾ ਚਾਹੀਦਾ, ਵਧਾਉਣਾ ਤਾਂ ਕੀ ਹੈ ਕਿ ਉਲਟਾ ਲਗਭਗ 35% ਜਿਹੜਾ ਉਹ ਘਟਾ ਰਹੇ ਹੈ। ਸੋ ਇਹਦੇ ਬਾਰੇ ਸਾਰੇ ਜਿਹੜਾ ਸਾਡੀ ਅੱਜ ਲੀਡਰਸ਼ਿਪ ਹੈ ਔਰ ਪੂਰੇ ਪੰਜਾਬ ਦੇ ਵਿੱਚ ਜਿਹੜੀ ਇਹ ਪੀਸੀ ਹੋ ਰਹੀ ਹੈ, ਔਰ ਇਹ ਜਿਹੜਾ ਬੀਜੇਪੀ ਦਾ ਜੋ ਇਹ ਕੰਮ ਹੈਗਾ, ਇਹਨੂੰ ਵਿਰੋਧ ਕੀਤਾ ਜਾ ਰਿਹਾ। ਔਰ ਅਸੀਂ ਸਾਰੀ ਮੀਡੀਆ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਇਹਦਾ ਜੋ ਵੀ ਸਾਡੇ ਪਾਰਟੀ ਦੇ ਵਿਊਜ਼ ਹੈਗੇ ਆ, ਇਹਨਾਂ ਨੂੰ ਆਮ ਲੋਕਾਂ ਤੱਕ ਪਹੁੰਚਾਓ, ਤਾਂ ਕਿ ਇਹ ਬੀਜੇਪੀ ਜਿਹੜਾ ਧੱਕਾ ਕਰਦੀ ਹੈ ਉਹ ਨਾ ਕਰੇ ਜਾਵੇ। ਔਰ ਤੁਹਾਡਾ, ਤੁਸੀਂ ਸਾਰੇ ਛੋਟੇ ਸੱਦੇ ਤੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਮੈਡਮ
ਪੈਰਾਮੀਟਰਸ ਉੱਦਾਂ ਦੇ ਨੇ ਜਿਹਦੇ ਕਾਰਨ ਇਹ ਕੱਟ ਹੋ ਰਹੇ ਨੇ, ਫਿਰ ਇਹਦੇ ਉੱਪਰ ਕੀ ਕਹੋਗੇ ਜੀ?
ਤੇ ਇਹਦੇ ਵਿੱਚ ਬੜਾ ਵੱਡਾ ਫਿਰ ਉਹਨਾਂ ਨੇ ਹੇਰਾਫੇਰੀ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇੱਕ ਕਿਸਾਨ ਜਾਂ ਛੋਟਾ ਕਿਸਾਨ ਆ ਜਿਹਦੀ 2.5 ਏਕੜ ਤੇ ਜ਼ਮੀਨ ਵਾ, 2.5 ਏਕੜ ਅੱਜ ਕੱਲ੍ਹ ਕਿਸੇ ਦਾ ਕੋਈ ਸੋਚ ਸਕਦੇ ਹੋ 2.5 ਏਕੜ ਦਾ ਜਿਹੜਾ ਮਾਲਕ ਉਹ ਕਿੱਡਾ ਕੁ ਅਮੀਰ ਹੋਏਗਾ। ਜੇ ਕਿਸੇ ਨੇ ਅੱਜ ਮਰੂਤੀ ਲੈਣੀ, ਸਾਡੇ ਪੰਜਾਬ ਦੇ ਲੋਕਾਂ ਦਾ ਰਹਿਣ ਸਹਿਣ ਬਾਕੀ ਦੇਸ਼ ਦੇ ਲੋਕਾਂ ਨਾਲੋਂ ਵੱਖਰਾ ਆ। ਇੱਥੇ ਸਾਨੂੰ 20,000 ਦੀ ਤਾਂ ਮਰੂਤੀ ਮਿਲ ਜਾਂਦੀ ਹੈ। ਇਹ ਤਾਂ ਦੇਖਦੇ ਇਹਦੇ ਪੱਖਾ ਲੱਗਾ ਕਿ ਨਹੀਂ ਲੱਗਾ। ਇਹ ਅਸੀਂ ਜੇ ਕ੍ਰਾਈਟੀਰੀਆ ਇੱਦਾਂ ਦਾ ਕ੍ਰੀਏਟ ਕਰਾਂਗੇ ਤਾਂ ਕਹਿਣ ਦਾ ਮਤਲਬ ਬਹੁਤ ਵੱਡੀ ਪ੍ਰੋਬਲਮ ਆਏਗੀ। ਮੈਂ ਸਮਝਦਾ ਉਹ ਸਿਰਫ ਤੇ ਸਿਰਫ ਪੰਜਾਬ ਨੂੰ ਜ਼ਲੀਲ ਕਰਨਾ ਚਾਹੁੰਦੇ ਆ।
ਇਹ ਕੋਈ ਆਟਾ ਦਾਲ ਦੀ ਸਕੀਮ ਨਹੀਂ ਹੈ, ਇਹ ਆਟਾ ਦਾਲ ਮਾਨ ਸਨਮਾਨ ਦੀ ਸਕੀਮ ਵੀ ਹੈ। ਉਹ ਉਹਨਾਂ ਦੇ ਮਾਨ ਸਨਮਾਨ ਨੂੰ ਠੇਸ ਪਹੁੰਚਾਉਣਾ ਚਾਹੁੰਦੇ ਆ। ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਪੰਜਾਬ ਇੱਕੋ ਸੂਬਾ ਦੇਸ਼ ਜਿਹੜਾ ਅੱਧ ਤੋਂ ਘੱਟ, ਸਾਡੀ ਕੁਝ 3 ਕਰੋੜ ਦੇ ਕਰੀਬ ਪਾਪੂਲੇਸ਼ਨ ਆ, 1 ਕਰੋੜ 53 ਲੱਖ ਲੋਕ ਸਾਡੇ ਇਸ ਸਕੀਮ ਦੇ ਤਹਿਤ ਕਵਰ ਵਾ ਔਰ ਦੇਸ਼ ਦੇ ਵਿੱਚ 80% ਤੋਂ ਜ਼ਿਆਦਾ ਲੋਕ, ਇਹਦੀ ਟੋਟਲ ਪਾਪੂਲੇਸ਼ਨ ਜਿਹੜਾ ਮੋਰ ਦੈਨ 60% ਬਣਦੀ ਆ, ਉਹ ਲੈ ਰਹੇ ਆ। ਸਾਡੇ ਲੋਕ ਬਿਨਾਂ ਹੀ ਗੱਲ ਤੋਂ ਨਹੀਂ, ਜਿਹੜੇ ਜ਼ਰੂਰਤਮੰਦ ਆ ਉਹਨੂੰ ਹੀ ਸਰਕਾਰ ਦੇ ਰਹੀ ਆ। ਇਸ ਕਰਕੇ ਮੈਂ ਸਮਝਦਾ ਕਿ ਉਹ ਸਿਰਫ ਹੇਰਾਫੇਰੀ ਕਰਨਾ ਚਾਹੁੰਦੇ ਆ ਔਰ ਪੰਜਾਬ ਦੇ ਲੋਕਾਂ ਤੋਂ ਜਿੱਤ ਤੋਂ ਨੂੰ ਇੱਕ ਵੀ ਸੀਟ ਨਹੀਂ ਮਿਲੀ ਇੱਥੇ। ਬੇਸਿਕਲੀ ਕੜਿੱਲ ਜਿਹਾ ਕਰਦੇ, ਉਹ ਪੋਲੀਟੀਕਲ ਕਰਨਾ ਗਾ, ਪਰ ਉਹ ਲੜਾਈ ਲੜਨ ਆਮ ਆਦਮੀ ਪਾਰਟੀ ਨਾਲ ਲੜਨ, ਪੰਜਾਬ ਦੇ ਲੋਕਾਂ ਨਾਲ ਕਿਉਂ, ਉਹਨਾਂ ਨੂੰ ਕਿਉਂ ਵਾਂਝਿਆ ਕਰ ਰਿਹਾ? ਸਾਡਾ ਤਾਂ ਇੰਨਾ ਕੁ ਹੈ।
ਕਿ ਪੰਜਾਬ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਜਿਹੜਾ ਕਿ ਵਿਤਕਰਾ ਕਰ ਰਹੀ ਹੈ, ਧੱਕਾ ਕਰ ਰਹੀ ਹੈ। ਡਾਕਟਰ ਸਾਹਿਬ ਨੇ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਉਹਦੇ ਬਾਰੇ ਦੱਸਿਆ ਹੈ। ਔਰ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਜੋ ਕੱਲ੍ਹ ਬਿਆਨ ਦੇ ਕੇ ਕਿਹਾ ਕਿ ਮੈਂ ਆਪਣੇ ਪੰਜਾਬ ਵਾਸੀਆਂ ਨਾਲ ਧੱਕਾ ਨਹੀਂ ਹੋਣ ਦੂੰਗਾ ਔਰ ਮੈਂ ਉਹਨਾਂ ਦੇ ਨਾਲ ਹਮੇਸ਼ਾ ਖੜ੍ਹਾ ਔਰ ਖੜ੍ਹਾ ਰਹੂੰਗਾ। ਇਸ ਦੇ ਲਈ ਮੈਂ ਸੀਐਮ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੀ ਹਾਂ ਕਿ ਜਿਸ ਤਰ੍ਹਾਂ ਪੰਜਾਬ ਦੇ ਹੱਕਾਂ ਦੇ ਲਈ, ਚਾਹੇ ਉਹ ਪਾਣੀਆਂ ਦੀ ਗੱਲ ਹੋਵੇ, ਚਾਹੇ ਹੋਰ ਵੀ ਕੋਈ ਵੀ ਗੱਲ ਹੋਵੇ, ਉਹਦੇ ਲਈ ਹਮੇਸ਼ਾ ਪੰਜਾਬ ਦੇ ਨਾਲ ਖੜ੍ਹੇ ਹੈ ਔਰ ਇਸੇ ਤਰ੍ਹਾਂ ਖੜ੍ਹੇ ਰਹਿਣਗੇ। ਜੇ ਬੀਜੇਪੀ ਧੱਕਾ ਕਰੂਗੀ ਤਾਂ ਸਾਨੂੰ ਕੋਈ ਵੀ ਸੰਘਰਸ਼ ਕਰਨ ਦੀ ਜ਼ਰੂਰਤ ਪਈ, ਜਿੱਥੇ ਵੀ ਜਾਣ ਦੀ ਲੋੜ ਪਈ, ਅਸੀਂ ਸਾਰੇ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ, ਸਾਡੇ ਜਿੰਨੇ ਵੀ ਸਾਰੇ ਅੱਜ ਇੱਥੇ ਜ਼ਿਲ੍ਹੇ ਦੀ ਸਾਰੀ ਟੀਮ ਇਕੱਠੀ ਹੋਈ ਹੈ, ਸਾਰੇ ਅਹੁਦੇਦਾਰ ਸਾਹਿਬਾਨ, ਅਸੀਂ ਸਾਰੇ ਜਿਹੜੇ ਕਿ ਰਲ ਕੇ ਉਹਦਾ ਡਟ ਕੇ ਵਿਰੋਧ ਕਰਾਂਗੇ ਔਰ ਜਿਸ ਤਰ੍ਹਾਂ ਸੀਐਮ ਸਾਹਿਬ ਦੇ ਆਦੇਸ਼ ਹੋਣਗੇ, ਉਹਨਾਂ ਦੇ ਨਾਲ ਖੜ੍ਹੇ ਹੋ ਕੇ ਹਮੇਸ਼ਾ ਉਹਨਾਂ ਦਾ ਸਾਥ ਦੇਵਾਂਗੇ। ਬਹੁਤ ਬਹੁਤ ਤੁਹਾਡਾ ਅੱਜ ਇੱਥੇ ਆਉਣ ਦਾ ਧੰਨਵਾਦ।
ਹਾਂਜੀ, ਬੋਲੋ ਜੀ।
ਮੈਂ ਤੁਹਾਡਾ ਧੰਨਵਾਦ। ਲੀਡਰ ਸਾਹਿਬਾਨ ਨੇ ਸਾਰਾ ਦੱਸਤਾ। ਬੀਜੇਪੀ ਜੋ ਪੰਜਾਬ ਦੇ ਵਿੱਚ ਕਰ ਰਹੀ ਆ, ਪੰਜਾਬ ਦੇ ਹਰ ਕੰਮ ਨੂੰ, ਜਿੱਦਾਂ ਪ੍ਰਧਾਨ ਜੀ ਨੇ ਦੱਸਿਆ ਕਿ ਸੜਕਾਂ ਲਈ, ਹੋਰਾਂ ਕੰਮਾਂ ਲਈ ਰੋਕ ਰਹੀ ਆ, ਸਿਰਫ ਤਾਂ ਸਿਰਫ ਆਪਣਾ ਏਜੰਡਾ ਲੈ ਕੇ ਤੁਰੇ ਆ, ਝੂਠਾ ਏਜੰਡਾ ਆ ਔਰ ਹਰਗਿਜ਼ ਆਮ ਆਦਮੀ ਪਾਰਟੀ ਉਹਨੂੰ ਬਰਦਾਸ਼ਤ ਨਹੀਂ ਕਰੂਗੀ। ਔਰ ਜੇ ਧਰਨੇ ਲਾਣੇ ਪਏ, ਕਿਤੇ ਵੀ ਜਾਣਾ ਪਿਆ, ਸਾਰੇ ਆਪਾਂ ਵਰਕਰ ਜਾਣ ਨੂੰ ਤਿਆਰ ਆ। ਜੋ ਸਾਡੇ ਸੀਐਮ ਸਾਹਿਬ ਨੇ ਕੱਲ੍ਹ ਕਿਹਾ ਸੀ, ਉਹਨਾਂ ਦੀ ਗੱਲ ਤੇ ਪੂਰਾ ਪਹਿਰਾ ਦੇਵਾਂਗੇ। ਜ਼ਿਆਦਾ ਕੁਛ ਨਾ ਕਹਿੰਦਾ, ਤੁਹਾਡਾ ਧੰਨਵਾਦ।
ਪੱਤਰਕਾਰ ਵੀਰ ਜਿੰਨੇ ਵੀ ਇੱਥੇ ਪਹੁੰਚੇ, ਸਾਡੇ ਨਵਾਂਸ਼ਹਿਰ ਤੋਂ ਐਮਐਲਏ, ਸਾਡੇ ਪੰਜਾਬ ਦੇ ਵਾਈਸ ਪ੍ਰਧਾਨ ਔਰ ਡਾਕਟਰ ਸੁੱਖੀ ਜੀ, ਸਤਨਾਮ ਜਲਾਲਪੁਰ ਜੀ, ਜ਼ਿਲ੍ਹਾ ਪ੍ਰਧਾਨ ਸਾਡੇ ਪਲੈਨਿੰਗ ਬੋਰਡ ਦੇ ਚੇਅਰਮੈਨ ਬੱਲੂ ਜੀ, ਸਾਡੇ ਹਲਕਾ ਇੰਚਾਰਜ ਸੁਖਦੇਵ ਸਾਹਿਬ ਔਰ
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।